ਪੰਜਾਬ 'ਚ ਚੱਲੀ ਬਦਲਾਅ ਦੀ ਲਹਿਰ, ਨਸ਼ਿਆਂ ਖਿਲਾਫ ਜਾਗ ਉੱਠਿਆ ਪੰਜਾਬ।
ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ, ਲੋਕਾਂ ਦੇ ਸੱਥਰ ਵਿਛਾ ਕੇ ਆਪਦੇ ਘਰੇ ਪੱਥਰ ਲਾਏ ਨੇ। ਇਹ ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ, ਓਨਾ ਚਿਰ ਅਸੀਂ ਛੱਡਣਾ ਨਹੀਂ। ਇਹਨਾਂ ਦੀ ਸਿਰੀ ਦੱਬਣੀ ਪੈਣੀ ਹੈ ਨਾ ਨਸ਼ਾ ਤਸਕਰਾਂ ਦੀ।
ਕਈ ਦਹਾਕਿਆਂ ਤੋਂ ਬਾਅਦ ਪੰਜਾਬ 'ਚ ਕੋਈ ਅਜਿਹੀ ਸਰਕਾਰ ਆਈ ਹੈ ਜੋ ਨਸ਼ਿਆਂ ਖਿਲਾਫ ਪੂਰੀ ਤਾਕਤ ਦੇ ਨਾਲ ਲੜ ਰਹੀ ਹੈ। ਅੱਜ ਪੰਜਾਬ ਦੇ ਕਈ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਅੱਗੇ ਵਧ ਰਹੇ ਨੇ ਅਤੇ ਖੇਤੀਬਾੜੀ ਦੇ ਨਾਲ ਵੀ ਜੁੜ ਰਹੇ ਨੇ। ਜੇਕਰ ਪੰਜਾਬ 'ਚੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਦੇ ਨਾਲ ਖੜਨਾ ਪਵੇਗਾ।
ਜੇ ਕੋਈ ਬੰਦਾ ਪਿੰਡ ਦੇ ਵਿੱਚ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੇ ਰੰਗ ਦੀਆਂ ਕਰਕੇ, ਵਿਧਵਾ ਵਾਲੀਆਂ ਚੁੰਨੀਆਂ ਉਹਨਾਂ ਦੇ ਸਿਰ ਤੇ ਦਵਾ ਕੇ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬਲਡੋਜ਼ਰ ਚੱਲੂਗਾ ਹੀ ਚੱਲੂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਤੁਸੀਂ ਵੀ ਇਸ ਯਾਤਰਾ 'ਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਇਹ ਅੱਜ ਆਪਣਾ ਲੁੱਕ ਪੈ ਰਹੀ ਜੀ ਨਵੀਂ, ਜਿਹੜੀ ਬੁੰਗਾ ਸਾਹਿਬ ਤੋਂ ਅੱਪਰਲੇ ਨਮੋ ਹਿਮਾਚਲ ਬਾਰਡਰ ਤੱਕ ਜਿਹੜੀ ਸੜਕ ਇੱਕ ਤਾਂ ਪੈ ਗਈ ਸੀ ਜੀ, ਇੱਕ ਆਪਣਾ ਬਰਸਾਤਾਂ ਦੇ ਕਰਕੇ ਪੈਂਡਿੰਗ ਪਈ ਸੀ, ਜਿਹੜੀ ਉਹ ਤਾਜਪੁਰਾ ਤੋਂ ਵਾਇਆ ਅਟਾਰੀ ਦੇ ਹੋ ਕੇ ਵਾਇਆ ਤਾਜਪੁਰਾ ਤੋਂ ਅੱਪਰ ਹਰਦੋ ਹਰੀਪੁਰ ਨੂੰ ਜੁੜਦੀ ਹੈ ਸੜਕ ਇਹ। ਤੇ ਇਹਦੇ ਪਰ ਅੱਜ ਕੰਮ ਸ਼ੁਰੂ ਹੋ ਗਿਆ ਜੀ। ਤੇ ਇਹ ਸਾਡੇ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ, ਜਿਨ੍ਹਾਂ ਦੀ ਇਹ ਦੇਣ ਹੈ, ਜਿਨ੍ਹਾਂ ਨੇ ਪਹਿਲਾਂ ਹੀ ਸਾਢੇ ਚਾਰ ਕਰੋੜ ਰੁਪਇਆ ਇਹ ਸੜਕ ਦੇ ਉੱਤੇ ਲਾਇਆ ਸੀ। ਬੜੀ ਪੁਰਾਣੀ ਮੰਗ ਸੀ ਇਲਾਕੇ ਦੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਇਹ ਘੱਟੋ ਘੱਟ ਵੀ ਜੇ ਅਸੀਂ ਮੰਨ ਕੇ ਚੱਲੀਏ ਸਾਡੀ ਉਮਰ ਵੀ ਪੈਂਤੀ ਤੋਂ ਲਾਗਪਾਸ ਹੋ ਗਈ ਤੇ ਅਸੀਂ ਨਹੀਂ ਇਹ ਸੜਕ ਕਦੇ ਬਣੀ ਦੇਖੀ। ਤੇ ਇਹ ਜਿਹੜੀ ਸੜਕ ਹੈ ਹੁਣ ਬਣ ਕੇ ਤਿਆਰ ਹੈ ਤੇ ਆਪਣਾ ਕੰਮ ਚੱਲ ਰਿਹਾ ਇਹਦਾ ਪੂਰਾ ਜ਼ੋਰ ਸ਼ੋਰ ਨਾਲ। ਤੇ ਇਹ ਹੈ ਜੀ ਸਾਡੇ ਕੰਮ ਆਮ ਆਦਮੀ ਪਾਰਟੀ ਦੇ, ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਤੇ ਸਾਡੇ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਦੇ। ਜਿਹੜੇ ਕੁਝ ਕੁ ਵਿਰੋਧੀ ਆਪਣਾ ਕਰ ਰਹੇ ਸੀ ਜੀ, ਰੋਡ ਤੇ ਲੁੱਕ ਨਹੀਂ ਪਈ ਹੈ ਜੀ, ਵੱਟੇ ਵੱਜਦੇ ਸਿਰਾਂ 'ਚ। ਤੇ ਚਲੋ ਉਹਨਾਂ ਦਾ ਆਪਣਾ ਕੰਮ ਆ, ਉਹ ਆਪਣੀ ਡਿਊਟੀ ਨਿਭਾ ਰਹੇ ਆ।
ਤੇ ਜਿਹੜੀ ਸਾਡੀ ਡਿਊਟੀ ਹੈ, ਉਹ ਹੈਗੀ ਜੀ ਕੰਮ ਕਰਨੇ ਦੀ। ਅਸੀਂ ਐਵੇਂ ਜਿਹੜੀ ਜਾਂ ਬਹਿਸਬਾਜ਼ੀ ਲਾ ਲਓ ਜਾਂ ਕੁਝ ਵੀ ਹੈ, ਇਲਾਕੇ ਦੀ ਪੁਰਾਣੀ ਮੰਗ ਨੂੰ ਅਸੀਂ ਪੂਰਾ ਕਰ ਰਹੇ ਹਾਂ, ਮੰਤਰੀ ਸਾਹਿਬ ਪੂਰਾ ਕਰ ਰਹੇ ਹੈ ਤੇ ਬਹੁਤ ਬਹੁਤ ਧੰਨਵਾਦ ਹੈ ਮੰਤਰੀ ਸਾਹਿਬ ਦਾ। ਤੇ ਇਲਾਕੇ ਨੂੰ ਵੀ ਇਹ ਬਹੁਤ ਬੜੀ ਦੇਣ ਹੈ। ਜਿਹੜੀ ਫੁੱਟ ਦਸ ਫੁੱਟ ਦਸ ਫੁੱਟ ਸੀ ਪਹਿਲਾਂ ਇਹ ਸੜਕ, ਤੇ ਹੁਣ ਜਿਹੜੀ ਇਹ ਸੜਕ ਹੈ, ਇਹ ਬਣ ਕੇ ਅਠਾਰਾਂ ਫੁੱਟ ਤਿਆਰ ਹੋਣੀ ਹੈ ਜੀ। ਇਹ ਇੱਕ ਲੇਅਰ ਇਹਦੀ ਪੈ ਚੁੱਕੀ ਹੈ ਤੇ ਬਹੁਤ ਵਧੀਆ ਸੜਕ ਦਾ ਕੰਮ ਚੱਲ ਰਿਹਾ। ਦੇਖੋ ਤੁਸੀਂ, ਮੋਟੀ ਪਰਤ ਹੈ ਪੂਰੀ ਐਨ। ਕੋਈ ਉਹ ਨਹੀਂ ਹੈ, ਕੋਈ ਚਾਲੂ ਕੰਮ ਨਹੀਂ ਹੈਗਾ ਵੀ ਜ਼ਿਲ੍ਹਾ ਪਰਿਸ਼ਦ ਦੇ ਬਲੋਕ ਸੰਮਤੀ ਦੀਆਂ ਵੋਟਾਂ ਆ ਗਈਆਂ ਤੇ ਉਹਦੇ ਕਰਕੇ ਕੋਈ ਚਾਲੂ ਕੰਮ ਵੀ ਆਪਣਾ ਕਰਕੇ ਪਰਾਂ ਜਾਈਏ। ਜਿੱਦਾਂ ਪਹਿਲਾਂ ਦੇ ਜਿਹੜੇ ਲੀਡਰ ਸੀ, ਉਹ ਪੈਚ ਵਰਕ ਕਰਾ ਦਿੰਦੇ ਸੀ ਮਾੜਾ ਜਿਹਾ ਜਦੋਂ ਵੋਟਾਂ ਆਉਣੀਆਂ ਕੋਈ ਵੀ, ਤੇ ਉਹ ਕੋਈ ਚਾਲੂ ਕੰਮ ਨਹੀਂ ਹੈਗਾ। ਇੱਥੇ ਜਿਹੜੇ ਨੀਂਹ ਪੱਥਰ ਹੈ, ਉਹ ਕੰਮ ਕਰਕੇ ਫਿਰ ਉਹਦੇ ਬਾਅਦ ਨੀਂਹ ਪੱਥਰਾਂ ਦਾ ਕੰਮਾਂ ਦਾ ਉਦਘਾਟਨ ਹੁੰਦਾ। ਇਹ ਨਹੀਂ ਹੈ ਕਿ ਪਹਿਲਾਂ ਆਪਣਾ ਨੀਂਹ ਪੱਥਰ ਰੱਖ ਦੋ, ਬਾਅਦ ਚੋਂ ਕੰਮ ਹੋਵੇ ਨਾ ਕੋਈ ਵੀ, ਹਨਾ ਜੀ। ਤੇ ਆਪਣਾ ਟੱਚ ਕਰਦੀ ਹੈ ਜੀ ਸਾਹਮਣੇ ਜਿਹੜਾ ਹਰਦੋ ਹਰੀਪੁਰ ਹੈ, ਉਹਨਾਂ ਨੂੰ ਟੱਚ ਕਰਦੀ ਹੈ ਜੀ ਸੜਕ ਇਹ। ਤੇ ਕਾਫੀ ਲੰਬੇ ਸਮੇਂ ਤੋਂ ਮੰਗ ਸੀ ਇਹ ਇਲਾਕੇ ਦੀ ਸਾਰੀ। ਤੇ ਇੱਧਰ ਘੁੰਮ ਕੇ ਉਹ ਸਾਹਮਣੇ ਜਿਹੜੀ ਉਹ ਸਾਹਮਣੇ ਏਰੀਆ ਹੈ, ਉੱਥੇ ਜਾਂਦੀ ਹੈ ਜੀ ਸੜਕ ਇਹ, ਆਪਣਾ ਹਰਦੋ ਹਰੀਪੁਰ ਨੂੰ ਟੱਚ ਕਰਦੀ ਹੈ ਸਾਹਮਣੇ। ਠੀਕ ਹੈ ਜੀ। ਇਹ ਬਹੁਤ ਬਹੁਤ ਧੰਨਵਾਦ ਹੈ ਜੀ ਮੰਤਰੀ ਸਾਹਿਬ ਦਾ, ਜਿਹੜੇ ਕਾਰਜ ਹੋ ਰਹੇ ਆ। ਇਹ ਵੀ ਨਹੀਂ ਹੈ ਜੀ ਕਿ ਆਪਣਾ ਇਹਦੇ ਇਹ ਪਿੰਡ ਦੇ ਵਾਸੀ ਵੀ ਹੈਗੇ ਜੀ। ਅੰਕਲ ਜੀ, ਇਹ ਕਿੱਦਾਂ ਜੀ ਸੜਕ ਦਾ ਕਿੱਦਾਂ ਤੁਹਾਨੂੰ?
ਵਧੀਆ ਵਧੀਆ।
ਹਾਂਜੀ
ਦੇਖੋ, ਹੁਣ ਫੁੱਟ ਪੈ ਗਈ ਹੈ ਰੋਡ, ਇੱਕ ਤਾਂ ਅਠਾਰਾਂ ਫੁੱਟ ਹੋ ਗਈ ਹੈ, ਥੋੜੀ ਲੌਂਗ ਲਾਈਫ ਹੋ ਗਈ ਹੈ।
ਹਾਂਜੀ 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 ਬਿਲਕੁਲ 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 ਬਿਲਕੁਲ
ਇਹ ਪਹਿਲਾਂ ਗਿਆਰਾਂ ਫੁੱਟ ਤੇ ਗੱਡੀਆਂ ਕਦੇ ਉੱਧਰ ਨੂੰ ਗੱਡੀਆਂ ਕਦੇ ਉੱਧਰ ਨੂੰ ਕਦੇ ਹੈ।
ਤੁਸੀਂ ਸਰਕਾਰ ਦੇ ਕੰਮਾਂ ਤੇ ਖੁਸ਼ ਆ? ਕੰਮ ਤੇ ਖੁਸ਼ ਆ ਸਰਕਾਰ ਦੇ ਤੇ?
ਕੰਮ ਤਾਂ ਬਹੁਤ ਹੈ, ਨਾਲ ਚੱਲੇ ਜੇ ਜ਼ਿਆਦਾ ਕਰਨਾ ਚਾਹੀਦਾ ਵਾ।
ਨਹੀਂ, ਬਿਲਕੁਲ ਬਿਲਕੁਲ।
ਦੇਖੋ, ਗਿਆਰਾਂ ਫੁੱਟ ਰੋਡ ਤੋਂ ਅਠਾਰਾਂ ਫੁੱਟ ਰੋਡ ਹੋ ਗਿਆ।
ਤੁਹਾਡੀ ਕਿੰਨੀ ਉਮਰ ਹੋ ਗਈ ਜੀ? ਕਿੰਨੇ ਟਾਈਮ ਤੇ ਤੁਸੀਂ ਇਹ ਰੋਡ ਮਤਲਬ ਬਣਿਆ ਦੇਖਿਆ ਹੀ ਨਹੀਂ ਹੈਗਾ?
ਤਰਵੰਜਾ ਸਾਲ ਉਮਰ ਹੋ ਗਈ ਆਪਣੀ, ਯਾਨੀ ਕਿ ਪਹਿਲੀ ਵਾਰ ਨਹੀਂ ਉੱਦਾਂ ਪਹਿਲੇ ਲੋਕਾਂ ਪਹਿਲਾਂ ਦਸ ਫੁੱਟ ਦਾ।
ਅੱਛਾ ਜੀ। ਦੇ ਵਿੱਚ ਪਹਿਲਾਂ ਦਸ ਫੁੱਟ ਬਣੀ ਵੀ ਦੀ ਆ। ਦੇਖ ਲਓ ਜੀ, ਤੁਸੀਂ ਆਪੇ ਸੁਣ ਲਓ ਹੁਣ। ਤਰਵੰਜਾ ਸਾਲ ਉਮਰ ਹੋ ਗਈ, ਦੇਖ ਲਓ ਅੰਕਲ ਜੀ ਕਹਿੰਦੇ ਸਾਡੀ। ਅੰਕਲ ਜੀ, ਕਿੰਨਾ ਟਾਈਮ ਹੋ ਗਿਆ ਜੀ ਇਹ ਰੋਡ ਜਿਹੜਾ ਤੁਸੀਂ ਦੇਖ ਰਹੇ ਇਹ?
ਨਹੀਂ,
ਇਹ ਰੋਡ ਜਿਹੜਾ ਬਣਿਆ ਕਿੰਨੇ ਸਾਲਾਂ ਦੇ ਬਾਅਦ ਬਣਿਆ ਜੀ ਇਹ?
ਵੀਹ ਸਾਲਾਂ ਬਾਅਦ ਬਣਿਆ।
ਕਿੰਨੇ ਕੁ ਸਾਲ ਹੋ ਗਏ? ਤੁਹਾਡੀ ਕਿੰਨੀ ਉਮਰ ਹੋ ਗਈ?
ਸਾਡੀ ਪੰਜਾਹ ਟੱਪ ਗਈ।
ਪੰਜਾਹ ਹੋ ਗਈ। ਤੁਸੀਂ ਪੈਚ ਵਰਕ ਹੁੰਦਾ ਦਸ ਫੁੱਟ ਹੋ ਜਾਂਦਾ ਉਹਦਾ ਜਿਹੜਾ, ਉਹ ਵੀ ਪੈਚ ਵਰਕ ਹੋ ਕੇ ਉਹ ਨਵਾਂ ਨਹੀਂ ਬਣਿਆ ਹੈਗਾ। ਮਤਲਬ ਪੰਜਾਹ ਸਾਲ ਦੀ ਉਮਰ 'ਚ ਪਹਿਲੀ ਵਾਰ ਰੋਡ ਇਹ ਨਵਾਂ ਬਣਨ ਲੱਗਿਆ ਹੈ। ਦੇਖੋ ਦੇਖ ਲਓ ਜੀ ਪਿਛਲੀਆਂ ਸਰਕਾਰਾਂ ਦੇ ਹਾਲ।